ਸਾਰੇ ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਸਾਰਿਆਂ ਨੂੰ ਗੁੱਡ ਮਾਰਨਿੰਗ। ਸਵੇਰ ਦੇ ਇੱਥੇ ਵੱਜੇ ਹੋਏ ਨੇ 8:30, 8:30 ਦਾ ਟਾਈਮ ਹੈਗਾ। ਸਾਹਿਬ ਸਕੂਲ ਚਲਾ ਗਿਆ ਏ ਤੇ ਮੈਨੂੰ ਅੱਜ ਨਾ ਬੜੀ ਐਮਰਜੈਂਸੀ ਸੀਗੀ ਤੇ ਮੈਂ ਕਿਹਾ ਚਲੋ ਪਹਿਲਾਂ ਤੁਹਾਡੇ ਨਾਲ ਗੱਲ ਕਰ ਲਵਾਂ। ਤੇ ਨਾਲੇ ਕਾਫੀ ਕਮੈਂਟ ਆਏ ਹੋਏ ਨੇ ਜਿਨ੍ਹਾਂ ਦੇ ਆਪਾਂ ਜਵਾਬ ਦੇਣੇ ਨੇ, ਜਿਨ੍ਹਾਂ ਨੂੰ ਅੱਜ ਆਪਾਂ ਉਸ ਕੰਮ ਬਾਰੇ ਦੱਸਣਾ ਜਿਹੜਾ ਕੰਮ ਮੈਂ ਕਰਦੀ ਹਾਂ, ਕਿੱਥੇ ਮਿਲਦਾ ਏ। ਵੀਡੀਓ ਜਿਹੜੀ ਐਂਡ ਤੱਕ ਦੇਖਣਾ, ਲਾਈਕ ਕਰਨਾ, ਸ਼ੇਅਰ ਕਰਨਾ, ਸ਼ੇਅਰ ਜ਼ਰੂਰ ਕਰਨਾ ਕਿਉਂਕਿ ਸਾਰਿਆਂ ਨੂੰ ਵੀ ਪਤਾ ਚੱਲ ਜਾਵੇ, ਹੈ ਨਾ, ਕਿਉਂਕਿ ਸਾਰਿਆਂ ਦਾ ਭਲਾ ਸੋਚਾਂਗੇ ਤਾਂ ਹੀ ਆਪਣਾ ਭਲਾ ਹੋਊਗਾ। ਤੇ ਪਲੀਜ਼ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਲਾਈਕ ਜ਼ਰੂਰ ਕਰਨਾ। ਪਹਿਲਾਂ ਲਾਈਕ ਕਰ ਦਿਓ ਫਟਾਫਟ, ਤੁਸੀਂ ਭੁੱਲ ਜਾਣਾ ਜੀ। ਬਹੁਤ ਮਿਹਨਤ ਕਰਦੀ ਹਾਂ ਤੁਹਾਡੇ ਲਈ, ਪਲੀਜ਼ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਹੈ ਜੀ। ਤੇ ਆਹ ਦੇਖੋ, ਮੈਂ ਲੱਗੀ ਸੀ ਸੂਟ ਦੀ ਕਟਿੰਗ ਕਰਨ ਵਾਸਤੇ, ਕਿਉਂਕਿ ਸਵੇਰੇ ਸਵੇਰੇ ਮੈਂ ਸੂਟ ਦੀ ਕਟਿੰਗ ਤਾਂ ਕਰਨ ਲੱਗੀ, ਇਹ ਹੈਗੇ ਐਮਰਜੈਂਸੀ ਸੂਟ। ਮੈਂ ਕਿਹਾ ਹਲੇ ਵੀ ਚਲੋ ਹੈ ਨਾ, ਸਾਹਿਬ ਦੀ ਰੋਟੀ ਆਪਾਂ ਜਾਣਾ ਹੈ 11 ਵਜੇ ਫੜਾਉਣ ਵਾਸਤੇ, ਉਸ ਟਾਈਮ ਮੈਂ ਬਣਾਉਣੀ ਰੋਟੀ। ਖੁਸ਼ੀ ਖਾਂਦੀ ਨਹੀਂ ਸਵੇਰੇ, ਮੈਂ ਵੀ ਸਵੇਰੇ ਬਿਲਕੁਲ ਵੀ ਨਹੀਂ ਰੋਟੀ ਖਾਂਦੀ ਹੈਗੀ, ਇਸ ਕਰਕੇ ਮੈਂ ਚਾਹ ਦਾ ਕੱਪ ਪੀ ਲਿਆ ਏ ਤੇ ਮੈਂ ਲੱਗੀ ਸੀਗੀ ਸ਼ੁਰੂਆਤ ਕਰਨ ਵਾਸਤੇ। ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਗੱਲ ਕਰਕੇ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ, ਗੁੱਡ ਮਾਰਨਿੰਗ ਬੁਲਾ ਕੇ, ਹਾਲ ਚਾਲ ਪੁੱਛ ਕੇ, ਨਾਲੇ ਕੱਟਦੀ ਹਾਂ ਸੂਟ, ਨਾਲੇ ਤੁਹਾਨੂੰ ਪੂਰੀ ਜਾਣਕਾਰੀ ਦੇਣੀ। ਉਹ ਦੇਖੋ ਚੀਜ਼ ਉਧਰ ਤੇ ਉਹਨੂੰ ਛੋਟਾ ਇੱਥੇ ਨਾ ਇੱਕ ਚੂਹੀ ਦਾ ਬੱਚਾ ਮਤਲਬ ਕਿ ਨਜ਼ਰ ਆ ਗਿਆ ਸੀਗਾ, ਉਸ ਟਾਈਮ ਤਾਂ ਇਹਨੂੰ ਲੱਭ ਰਹੇ ਹੋ, ਪਤਾ ਨਹੀਂ ਕਿੱਥੇ ਦੀ ਕਿੱਥੇ ਚਲਾ ਗਿਆ। ਤੇ ਬਾਕੀ ਲਓ ਜੀ, ਆਹ ਦੇਖੋ ਜੀ, ਇਹ ਬੜਾ ਖਰਾਬ। ਓਏ, ਗੁੱਡ ਮਾਰਨਿੰਗ ਬੁਲਾ, ਗੁੱਡ ਮਾਰਨਿੰਗ। ਤੇ ਲਓ ਜੀ, ਤੇ ਬਾਕੀ ਬਹੁਤ ਬਹੁਤ thank you ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੇ ਇੱਕ ਉਹ ਦੇਖੋ, ਦਰਵਾਜ਼ੇ ਤੇ ਟਾਵਲ ਕੌਣ ਕੌਣ ਟੰਗਦਾ ਹੈ, ਉਹ ਦੇਖੋ ਮੈਂ ਟੰਗਿਆ ਹੋਇਆ। ਕੌਣ ਕੌਣ ਟੰਗਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਕਈ ਕਹਿੰਦੇ ਨੇ ਵਧੀਆ ਨਹੀਂ ਹੁੰਦਾ, ਕਈ ਕਹਿੰਦੇ ਨੇ ਟੰਗਣਾ ਨਹੀਂ ਚਾਹੀਦਾ, ਪਤਾ ਨਹੀਂ, I don't know, ਮੈਨੂੰ ਨਹੀਂ ਪਤਾ ਹੈਗਾ। ਬਾਕੀ ਕਮੈਂਟ ਕਰਕੇ ਤੁਸੀਂ ਦੱਸਿਓ ਮੈਨੂੰ। ਤੇ ਲਓ ਜੀ, ਆਪਾਂ ਨਾ ਹੁਣ ਸੂਟ ਦੀ ਕਟਿੰਗ ਕਰਨੀ ਹੈ। ਪਲਾਜੋ ਸੂਟ ਆ, ਇਹ ਪਲਾਜੋ ਸੂਟ ਆ ਕਿਸੇ ਦਾ, ਠੀਕ ਹੈ। ਤੇ ਆਹ ਦੇਖੋ ਜੀ, ਪੈਸੇ ਤਾਂ ਆਪਾਂ ਇਸ ਤਰ੍ਹਾਂ ਵੀ ਕਮਾ ਸਕਦੇ ਹਾਂ ਨਾ, ਸਟਿਚਿੰਗ ਕਰਕੇ ਵੀ ਕਮਾ ਸਕਦੇ। ਹੁਣ ਇਹਦਾ ਪਲਾਜੋ ਸੂਟ, ਇਹਨੂੰ ਟਾਈਮ ਨਹੀਂ ਲੱਗਦਾ ਹੈਗਾ ਜ਼ਿਆਦਾ। ਆਹ ਦੇਖੋ, ਬਿਲਕੁਲ ਵੀ ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ। ਇਹ ਸੱਚ, ਇਹ ਦੋ ਸੂਟ ਨੇ, ਇੱਕ ਹੈਗਾ ਸਲਵਾਰ ਸੂਟ ਕਢਾਈ ਵਾਲਾ, ਔਰ ਆਹ ਦੇਖੋ ਕਿੰਨਾ ਪਿਆਰਾ ਸੂਟ। ਆਹ ਦੇਖੋ, ਐਦਾਂ ਦੇ ਸੂਟ ਲੁਧਿਆਣਿਓਂ ਦੇਖੋ। ਆਹ ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨੇ ਦਾ, ਫਿਰ ਮੈਂ ਤੁਹਾਨੂੰ ਦੱਸੂੰਗੀ ਇਹਦਾ ਰੇਟ ਕੀ ਹੈ। ਇੰਨੇ ਸਸਤੇ ਸੂਟ ਨੇ, ਇਹ ਵੀ ਤੁਸੀਂ ਖਰੀਦ ਕੇ ਤੁਸੀਂ ਘਰ ਬੈਠ ਕੇ ਹੀ ਬਿਜ਼ਨਸ ਕਰ ਸਕਦੇ ਹੋ। ਇਦਾਂ ਦੇ ਕੱਪੜੇ ਖਰੀਦ ਕੇ ਫੀਲਡਗੰਜ ਤੋਂ ਬਹੁਤ ਸਸਤੇ ਕੱਪੜੇ ਮਿਲ ਜਾਂਦੇ ਆ। ਫੀਲਡਗੰਜ ਹੋ ਗਈ, ਕਰੀਮਪੁਰਾ ਹੋ ਗਿਆ। ਬਾਕੀ ਮੈਨੂੰ ਕਮੈਂਟ ਵੀ ਆਏ ਸੀਗੇ ਕਰੀਮਪੁਰਾ ਰੋਡ ਵੱਲੋਂ ਉੱਧਰੋਂ ਵੀ ਤੁਸੀਂ ਵਧੀਆ ਜਾਣਕਾਰੀ ਦਿੱਤੀ ਹੈ, ਕਿਉਂਕਿ ਆਪਾਂ ਤੁਹਾਨੂੰ ਝੂਠ ਨਹੀਂ ਦੱਸਾਂਗੇ, ਜੋ ਕੁਝ ਹੈਗਾ ਉਹੀ ਦੱਸਾਂਗੇ ਜਿਹਦੇ ਵਿੱਚ ਫਾਇਦਾ ਹੋਵੇ, ਹੈ ਨਾ। ਤੇ ਆਹ ਦੇਖੋ, ਆਹ ਦੇਖੋ ਸੂਟ, ਪ੍ਰਿੰਟਡ ਸੂਟ ਆ, ਕੋਟਨ ਦਾ ਸੂਟ ਆ। ਆਹ ਦੇਖੋ, ਬਲੈਕ ਕਲਰ ਦਾ, ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਂਦੇ ਇੱਥੋਂ। ਤੁਸੀਂ ਖਰੀਦ ਕੇ ਘਰ ਬੈਠ ਕੇ ਆਨਲਾਈਨ ਕੱਪੜੇ ਵੇਚ ਸਕਦੇ ਹੋ, ਬਿਜ਼ਨਸ ਕਰ ਸਕਦੇ ਹੋ, ਹੈ ਨਾ। ਬਹੁਤ ਸਾਰੀਆਂ ਇੱਥੇ ਕੋਸਮੈਟਿਕ ਸਮਾਨ ਹੈਗਾ ਏ। ਇੱਕ ਕਮੈਂਟ ਆਇਆ ਸੀ ਕਿ ਕਰਿਆਨੇ ਦਾ ਵੀ ਸਮਾਨ ਮਿਲਦਾ। ਹਾਂਜੀ, ਇੱਥੇ ਕਰਿਆਨੇ ਦਾ ਵੀ ਸਮਾਨ ਮਿਲਦਾ ਹੈ, ਬਹੁਤ ਹੀ ਸਸਤਾ, ਕਮ ਦਾਮਾਂ ਵਿੱਚ। ਬੈੱਡ ਸ਼ੀਟ ਹੋ ਗਈਆਂ, ਸ਼ੂਜ਼ ਹੋ ਗਏ, ਸੈਂਡਲ ਹੋ ਗਏ, ਸਲੀਪਰ ਹੋ ਗਏ, ਬੈਗ ਹੋ ਗਏ, ਪਰਸ ਹੋ ਗਏ, ਹਰ ਕਿਸਮ ਦੀ ਚੀਜ਼ ਹੈ, ਤੁਸੀਂ ਉੱਥੇ ਜਾ ਕੇ ਖਰੀਦ ਸਕਦੇ ਹੋ ਬਿਲਕੁਲ ਸਸਤਾ। ਤੇ ਤੁਸੀਂ ਆਪਣੀ ਸ਼ੋਪ ਖੋਲ੍ਹ ਸਕਦੇ ਹੋ ਆਪਣੇ ਵੀ ਪਿੰਡਾਂ 'ਚ, ਕਿਉਂਕਿ ਜਿਹੜੇ ਲੁਧਿਆਣੇ ਤੋਂ ਦੂਰ ਨੇ, ਜਿਹੜੇ ਰੋਜ਼ ਲੁਧਿਆਣੇ ਆ ਕੇ ਕੰਮ ਨਹੀਂ ਕਰ ਸਕਦੇ, ਉਹ ਜਿੱਥੇ ਵੀ ਬੈਠੇ ਹੋਏ ਨੇ, ਜਿਹੜਾ ਜਿਹੜਾ ਉਹਨਾਂ ਦਾ ਟਿਕਾਣਾ, ਇੱਥੇ ਬੈਠ ਕੇ ਤੁਸੀਂ ਕੰਮ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ, ਮਾਰਕੀਟ ਵੀ ਮੈਂ ਤੁਹਾਨੂੰ ਲੈ ਕੇ ਚੱਲੂੰਗੀ। ਰਕਸ਼ਾ ਬੰਧਨ ਆ ਰਿਹਾ ਹੈ, ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਹੀ ਮੁਬਾਰਕਬਾਦ ਹੋਵੇ। ਜਿੱਥੇ ਮੇਰੇ ਵੀਰ ਭਰਾ ਬੈਠੇ ਹੋਏ ਨੇ ਦੂਰ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਹੋਵੇ। ਤੇ ਬਾਕੀ ਚਲੋ ਜੀ, ਆਪਾਂ ਹੁਣ ਸਟਾਰਟਿੰਗ ਕਰਦੇ ਹਾਂ, ਜ਼ਿਆਦਾ ਗੱਲਬਾਤ ਨਹੀਂ ਕਰਦਿਆਂ ਹੋਇਆਂ। ਤੇ ਲਓ ਜੀ, ਤੁਸੀਂ ਪੂਰੀ ਜਾਣਕਾਰੀ ਲਵੋ, ਕਿੱਥੋਂ ਆਪਾਂ ਟੋਪੀਆਂ ਦਾ ਕੰਮ ਲੈ ਕੇ ਆਉਂਦੇ ਹਾਂ, ਕਿੱਥੇ ਕਰਦੇ ਹਾਂ, ਸਾਰਿਆਂ ਨੂੰ ਦੱਸਦੇ ਹਾਂ। ਠੀਕ ਹੈ ਜੀ, ਵੀਡੀਓ ਫੁੱਲ ਵਾਚ ਕਰਨਾ।
ਲਓ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ ਤੇ ਮੈਂ ਤੁਹਾਡੇ ਨਾਲ ਸਾਰੀ ਇਨਫੋਰਮੇਸ਼ਨ ਸਾਂਝੀ ਕਰਾਂਗੀ। ਵੀਡੀਓ 8 ਕੁ ਮਿੰਟ ਦੀ ਹੈਗੀ, 8.5 ਮਿੰਟ ਦੀ। ਵੀਡੀਓ ਫੁੱਲ ਵਾਚ ਕਰ ਦੇਣਾ। ਵਾਚ ਕਰਨ ਦਾ ਮਤਲਬ ਕਿ ਸਾਰੀ ਵੀਡੀਓ ਪੂਰੀ ਦੇਖਣਾ, ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਅੱਜ ਥਾਂ ਟਿਕਾਣਾ ਦੱਸਦੀ ਹਾਂ ਮੈਂ ਕਿੱਥੋਂ ਆਪਾਂ ਨੂੰ ਜਿਹੜਾ ਟੋਪੀਆਂ ਦੀ ਪੈਕਿੰਗ ਦਾ ਜਿਹੜਾ ਹੈਗਾ ਮਾਲ ਕਿੱਥੋਂ ਮਿਲਦਾ ਹੈਗਾ, ਇਹ ਕਿੱਥੋਂ ਆਪਾਂ ਲਿਆ ਸਕਦੇ ਹਾਂ ਤੇ ਕਿਹੜੇ ਕਿਹੜੇ ਲੈ ਸਕਦੇ ਆ, ਉਹ ਤੁਸੀਂ ਹੁਣ ਦੇਖ ਲਿਓ ਜੇ ਹਿਸਾਬ ਲਾ ਕੇ। ਇਲਾਕਾ ਦੱਸ ਦਿੰਦੀ ਹਾਂ, ਥਾਂ ਟਿਕਾਣਾ ਪੂਰਾ ਦੱਸ ਦਿੰਦੀ ਹਾਂ, ਨਾਮ ਵੀ ਦੱਸ ਦਿੰਦੀ ਹਾਂ ਮਿੱਲ ਦਾ, ਜਾਣੀ ਕਿ ਫੈਕਟਰੀ ਦਾ ਜਿੱਥੇ ਇਹ ਬਣਦਾ ਏ। ਉੱਥੇ ਹਰ ਪ੍ਰਕਾਰ ਦਾ ਸਮਾਨ ਬਣਦਾ, ਜਾਣੀ ਕਿ ਟੋਪੀਆਂ ਹੋ ਗਈਆਂ, ਕੋਟੀਆਂ ਹੋ ਗਈਆਂ, ਸ਼ੋਲ ਹੋ ਗਏ, ਸੋਕਸ ਹੋ ਗਈਆਂ, ਮਤਲਬ ਕਿ ਇੱਦਾਂ ਦੀਆਂ ਜਿਹੜੀਆਂ ਸਰਦੀ 'ਚ ਜਿਹੜੀਆਂ ਆਪਾਂ ਨੂੰ ਜ਼ਰੂਰੀ ਹੁੰਦੀਆਂ ਨੇ ਚੀਜ਼ਾਂ, ਉਹ ਸਾਰੀਆਂ ਬਣਦੀਆਂ ਨੇ ਅਤੇ ਉਹ ਸਾਰੀਆਂ ਚੀਜ਼ਾਂ ਹੀ ਦਿੰਦੇ ਆ ਆਪਾਂ ਨੂੰ। ਸਟੀਚਿੰਗ ਵਾਸਤੇ ਵੀ ਦਿੰਦੇ ਆ। ਮੰਨ ਲਓ ਜਿਹਨਾਂ ਨੂੰ ਪੂਰੀ ਸਟੀਚਿੰਗ ਆਉਂਦੀ ਹੋਵੇ, ਜਿਹਨਾਂ ਨੂੰ ਇੰਟਰਲੋਕ ਵੀ ਆਉਂਦੀ ਹੋਵੇ, ਉਹ ਵੀ ਉੱਥੇ ਦਰਜੀ ਉੱਥੇ ਵੀ ਬਿਠਾ ਲੈਂਦੇ ਆ। ਉੱਥੇ ਲੇਡੀਜ਼ ਵੀ ਕੰਮ ਕਰਦੀਆਂ ਨੇ, ਜੈਂਟਸ ਵੀ ਕਰਦੇ ਨੇ, ਜਾਣੀ ਕਿ ਰਲ ਮਿਲ ਕੇ ਸਾਰੇ ਹੀ ਕੰਮ ਕਰ ਸਕਦੇ ਆ। ਅਤੇ ਲਓ ਜੀ, ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਥਾਂ ਟਿਕਾਣਾ। ਉਸ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰਨਾ ਵੱਧ ਤੋਂ ਵੱਧ, ਕਿਉਂਕਿ ਸਾਰਿਆਂ ਨੂੰ ਪਤਾ ਚੱਲ ਜਾਵੇ। ਦੇਖੋ, ਕਿਸੇ ਦਾ ਦੂਸਰਿਆਂ ਦਾ ਭਲਾ ਸੋਚਾਂਗੇ ਤਾਂ ਹੀ ਆਪਣਾ ਭਲਾ ਹੋਊਗਾ, ਹੈ ਨਾ? ਅਤੇ ਇਸ ਕਰਕੇ ਮੈਂ ਲੱਗੀ ਸੀ ਇੱਥੇ ਦੇਖੋ ਸੂਟ ਦੀ ਕਟਿੰਗ ਕਰਨ। ਮੈਂ ਕਿਹਾ ਨਾਲ ਨਾਲ ਸੂਟ ਦੀ ਕਟਿੰਗ ਕਰ ਲੈਂਦੀ ਹਾਂ, ਕਿਉਂਕਿ ਅੱਜ ਮੈਂ ਥੋੜ੍ਹੀ ਜਿਹੀ ਬਿਜੀ ਹੈਗੀ ਹਾਂ ਬਹੁਤ ਜ਼ਿਆਦਾ। ਅਤੇ ਇਸ ਕਰਕੇ ਮੈਂ ਕਿਹਾ ਚਲੋ ਨਾਲ ਕਟਿੰਗ ਕਰਦੇ, ਨਾਲ ਤੁਹਾਡੇ ਨਾਲ ਆਪਾਂ ਵੀਡੀਓ ਜਿਹੜੀ ਹੈ ਸ਼ੇਅਰ ਕਰ ਦਿੰਦੇ ਹਾਂ। ਅਤੇ ਲਓ ਜੀ, ਤੁਹਾਡੇ ਕਮੈਂਟਾਂ ਦਾ ਜਵਾਬ ਸਾਰਿਆਂ ਨੂੰ ਰਿਪਲਾਈ ਦਿੰਦਿਆਂ ਹੋਇਆ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹ ਜਿਹੜੀ ਆਪਣਾ ਟੋਪੀਆਂ ਦਾ ਮਾਲ ਹੈਗਾ ਨਾ, ਇਹ ਬਹਾਦਰ ਮਿੱਲ ਹੈ। ਬਹਾਦਰ ਮਿੱਲ ਜਾਣੀ ਕਿ ਫੈਕਟਰੀ, ਮਿੱਲ ਕਹਿੰਦੇ ਨੇ, ਮਿੱਲ ਹੈ ਬਹਾਦਰ ਮਿੱਲ। ਇਹ ਹੈਗੀ ਹੈ ਇੱਥੇ ਆਪਣੇ ਸੀੜੇ ਬਾਜੜੇ ਰੋਡ, ਸੀੜਾ ਬਾਜੜਾ ਰੋਡ ਹੈਗਾ ਹੈ। ਜਿਹਨੂੰ ਮਰਜ਼ੀ ਪੁੱਛ ਸਕਦੇ ਹੋ, ਉੱਥੇ ਪੁੱਛ ਕੇ ਤੁਸੀਂ ਇਹ ਮਿੱਲ ਵਿੱਚ ਜਾ ਸਕਦੇ ਹੋ, ਉੱਥੇ ਤੁਸੀਂ ਕੰਮ ਦਾ ਪਤਾ ਕਰ ਸਕਦੇ ਹੋ। ਸੀੜਾ ਬਾਜੜਾ ਰੋਡ ਅਤੇ ਬਹਾਦਰ ਮਿੱਲ, ਠੀਕ ਹੈ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਸਾਰਿਆਂ ਨੂੰ ਪਤਾ ਚੱਲ ਜਾਵੇ। ਉੱਥੇ ਜਾ ਕੇ ਮਤਲਬ ਕਿ ਜਿਹੜੇ ਨੇੜੇ ਤੇੜੇ ਦੇ ਲੁਧਿਆਣੇ ਦੇ ਹੈਗੇ ਆ, ਉੱਥੇ ਪਤਾ ਕਰਕੇ ਉੱਥੇ ਤੁਸੀਂ ਜਾ ਕੇ ਇਹ ਕੰਮ ਦਾ ਪਤਾ ਕਰ ਸਕਦੇ ਹੋ, ਸਾਰੀ ਡਿਟੇਲ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਆਪਾਂ ਵੀ ਉਹਨਾਂ ਨੂੰ ਪੁੱਛ ਕੇ ਦੱਸਿਆ, ਮਤਲਬ ਕਿ ਜਿਹੜੇ ਠੇਕੇਦਾਰ ਹੈ ਉਹ ਨਹੀਂ ਦੱਸਦੇ ਸੀਗੇ, ਆਪਾਂ ਹੋਰ ਕਿਸੇ ਨੂੰ ਪੁੱਛ ਕੇ ਫਿਰ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ, ਕਿਉਂਕਿ ਠੇਕੇਦਾਰਾਂ ਨੂੰ ਇਹ ਹੁੰਦਾ ਵੀ ਸਾਡਾ ਕੰਮ ਚੱਲਦਾ, ਅਸੀਂ ਅਗਾਂਹ ਦੱਸਾਂਗੇ ਤਾਂ ਸਾਡਾ ਕੰਮ ਜਿਹੜਾ ਉਹ ਠੱਪ ਹੋ ਜਾਊਗਾ, ਵੀ ਸਾਨੂੰ ਘੱਟ ਮਿਲੂਗਾ, ਹੈ ਨਾ।
ਕਿਉਂਕਿ ਹਰ ਕੋਈ ਇਨਸਾਨ ਜਿਹੜਾ ਨਾ ਆਪਣੇ ਬਾਰੇ ਪਹਿਲਾਂ ਸੋਚਦਾ, ਦੂਸਰੇ ਬਾਰੇ ਨਾ ਬਾਅਦ 'ਚ ਸੋਚਦਾ ਏ। ਅਤੇ ਮੇਰੀ ਸੋਚ ਇਹੀ ਹੈ, ਮੈਂ ਤਾਂ ਦੂਸਰੇ ਬਾਰੇ ਪਹਿਲਾਂ ਸੋਚਾਂਗੀ, ਆਪਣੇ ਬਾਰੇ ਮੈਂ ਤਾਂ ਬਾਅਦ 'ਚ ਸੋਚਾਂਗੀ। ਮੈਂ ਤਾਂ ਇਹੀ ਚਾਹਾਂਗੀ ਸਭ ਦਾ ਮਤਲਬ ਕਿ ਭਲਾ ਹੋਵੇ, ਸਭ ਜਿਹੜੇ ਹੈ ਨਾ ਸਾਰੇ ਜਾਣੇ ਖੁਸ਼ ਰਹਿਣ, ਠੀਕ ਹੈ ਜੀ। ਇਹ ਜ਼ਿੰਦਗੀ ਹੈ, ਦੂਸਰਿਆਂ ਨੂੰ ਖੁਸ਼ ਵੇਖ ਕੇ ਮੈਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ। ਅਤੇ ਬਸ ਇਸੇ ਤਰ੍ਹਾਂ ਤੁਸੀਂ ਮੇਰੇ ਨਾਲ ਜੁੜੇ ਰਹਿਣਾ, ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਰਵਾਂਗੇ। ਕੰਮ ਬਹੁਤ ਵਧੀਆ ਘਰ ਬੈਠੇ ਹੈ ਨਾ, ਜਿਹੜੀਆਂ ਔਰਤਾਂ ਬਾਹਰ ਨਹੀਂ ਕੰਮ ਕਰ ਸਕਦੀਆਂ, ਕਈ ਭੈਣ ਭਰਾ ਨੇ ਜਿਹੜੇ ਹੈਂਡੀਕੈਪ ਨੇ ਹੈ ਨਾ, ਜਿਹੜੇ ਵਿਚਾਰੇ ਕੰਮ ਕਾਰ ਨਹੀਂ ਕਰ ਸਕਦੇ, ਉਹ ਘਰ ਬੈਠੇ ਇਹ ਕੰਮ ਕਰ ਸਕਦੇ ਨੇ। ਇਹ ਬਹੁਤ ਹੀ ਭਲੇ ਵਾਲਾ ਕੰਮ ਹੈਗਾ। ਬਾਕੀ ਸਟੀਚਿੰਗ ਦਾ ਕੰਮ ਵੀ ਕੋਈ ਮਾੜਾ ਨਹੀਂ, ਸਟੀਚਿੰਗ ਸਿੱਖਣ ਵਿੱਚ ਵੀ ਕੋਈ ਇੰਨਾ ਜਾਦੂ ਨਹੀਂ ਕਰਨਾ ਪੈਂਦਾ ਹੈਗਾ। ਇਹ ਦੇਖਣ ਨੂੰ ਹੀ ਹਊਆ ਲੱਗਦਾ ਕਿ ਸਟੀਚਿੰਗ ਵਾਲਾ ਬਹੁਤ ਸੌਖਾ ਹੁੰਦਾ। ਜੇ ਤੁਸੀਂ ਚਾਹੋਗੇ ਤਾਂ ਆਪਾਂ ਜਿਹੜੇ ਮੇਰੇ ਵਲੋਗ ਆਉਂਦੇ ਉਹਦੇ ਵਿੱਚ ਆਪਾਂ ਤੁਹਾਨੂੰ ਸਟੀਚਿੰਗ ਬਾਰੇ ਥੋੜ੍ਹੀ ਥੋੜ੍ਹੀ ਜਾਣਕਾਰੀ ਦਿੰਦੇ ਰਵਾਂਗੇ। ਪੂਰੀ ਤਾਂ ਨਹੀਂ ਮੈਂ ਦੇ ਸਕਦੀ ਕਿਉਂਕਿ ਵਲੋਗਿੰਗ ਦਾ ਕੰਮ ਹੈ ਮੇਰਾ, ਅਤੇ ਆਪਾਂ ਤੁਹਾਨੂੰ ਥੋੜ੍ਹਾ ਥੋੜ੍ਹਾ ਕਟਿੰਗ ਬਾਰੇ ਦੱਸਦੇ ਰਵਾਂਗੇ। ਜਿਹੜੇ ਪੁੱਛਣਗੇ ਉਹਨਾਂ ਨੂੰ ਆਪਾਂ ਦੱਸ ਦੇਵਾਂ ਕਰਾਂਗੇ, ਠੀਕ ਹੈ। ਉਹਨਾਂ 'ਤੇ ਵੀਡੀਓ ਬਣਾ ਕੇ ਉਹਨਾਂ ਨੂੰ ਆਪਾਂ ਦੱਸ ਦੇਵਾਂ ਕਰਾਂਗੇ, ਕਿਉਂਕਿ ਦੇਖੋ ਇੱਕ ਸੂਟ ਦੀ ਸਵਾਈ ਜਿਹੜੀ ਹੈ, ਪੂਰੇ ਦਿਨ ਦਾ ਜਿਹੜਾ ਖਰਚਾ ਹੁੰਦਾ ਨਾ, ਸਬਜ਼ੀ ਤੋਂ ਲੈ ਕੇ ਦੁੱਧ ਤੱਕ ਸਾਰਾ ਖਰਚਾ ਇੱਕ ਸੂਟ ਦੀ ਸਿਲਾਈ ਜਿਹੜੀ ਹੈ ਉਹ ਕੱਢ ਦਿੰਦੀ ਹੈ। ਅਤੇ ਆਪਾਂ ਇੱਕ ਸੂਟ ਆਰਾਮ ਨਾਲ, ਜਾਣੀ ਕਿ ਮੈਂ ਤਾਂ ਹੁਣ ਪੂਰੀ ਚਲੋ ਐਕਸਪਰਟ ਜਿਵੇਂ ਹੁੰਦਾ ਵੀ ਪੂਰੀ ਟੇਲਰ ਹੈ, ਮੈਂ ਦੋ ਸੂਟ, ਢਾਈ ਸੂਟ, ਮਤਲਬ ਕਿ ਤਿੰਨ ਵੀ ਕੱਢ ਦਿੰਦੀ ਹਾਂ ਮੈਂ ਹਿੰਮਤ ਮਾਰ ਕੇ। ਪਲਾਜੋ ਸੂਟ ਤਾਂ ਮੈਂ ਤਿੰਨ ਚਾਰ ਕੱਢ ਦਿੰਦੀ ਫਟੋਫਟ ਦਿਨ ਵਿੱਚ। ਲਾਈਨਿੰਗ ਵਾਲੇ ਹੁੰਦੇ ਨੇ ਉਹ ਚਲੋ ਦੋ ਤੋਂ ਵੱਧ ਨਹੀਂ ਨਿਕਲਦੇ ਮੇਰੇ ਕੋਲੋਂ, ਠੀਕ ਹੈ। ਅਤੇ ਆਪਾਂ ਪੂਰੇ ਵਧੀਆ ਕਮਾਈ ਕਰ ਲਈਦੀ ਹੈ ਅਤੇ ਘਰ ਬੈਠੇ ਨਾਲੇ ਕਮਾਈ ਕਰ ਲਈਦੀ ਹੈ, ਨਾਲੇ ਬੱਚੇ ਦੇਖ ਲਈਦੇ ਨੇ, ਨਾਲੇ ਘਰ ਵੀ ਦੇਖ ਲਈਦਾ। ਇਹ ਬਹੁਤ ਵਧੀਆ ਕੰਮ ਹੈ, ਹਰ ਇੱਕ ਲੇਡੀ ਨੂੰ ਕਰਨਾ ਚਾਹੀਦਾ। ਮੇਰੀ ਤਾਂ ਇਹੀ ਸੋਚ ਹੈ, ਕਿਸੇ 'ਤੇ ਭਾਰੀ ਨਾ ਪਾਓ, ਕਿਸੇ ਦੇ ਮੂੰਹ ਵੱਲ ਨਾ ਦੇਖੋ, ਕਿਸੇ ਦੇ ਹੱਥਾਂ ਵੱਲ ਨਾ ਦੇਖੋ। ਇਹ ਨਾ ਸੋਚੋ ਮੇਰੇ ਕਿਸੇ ਰਿਸ਼ਤੇਦਾਰ ਨੇ ਨਹੀਂ ਮੈਨੂੰ ਦਿੱਤਾ, ਮੇਰੇ ਰਿਸ਼ਤੇਦਾਰਾਂ ਨੇ ਨਹੀਂ ਮੈਨੂੰ ਕੁਛ ਦਿੱਤਾ ਜਾਂ ਮੇਰੇ ਕਿਸੇ ਹੋਰ ਨੇ ਨਹੀਂ ਦਿੱਤਾ। ਐਵੇਂ ਕਿਸੇ ਦੀ ਝਾਕ ਛੱਡਣੀ ਬੰਦ ਕਰੋ। ਨਾਲੇ ਤਾਂ ਬਾਅਦ 'ਚ ਗੱਲਾਂ ਕਹਾਓਗੇ ਵੀ ਅਗਲਾ ਕਹਿੰਦਾ ਅਸੀਂ ਦਿੰਦੇ ਹਾਂ ਜੀ, ਹੈ ਨਾ, ਵੀ ਉਹ ਫਲਾਣਾ ਸਾਡੇ ਕੋਲ ਮੰਗਦਾ। ਉਸ ਟਾਈਮ ਤਾਂ ਬਿਲਕੁਲ ਨਹੀਂ ਮੂੰਹ 'ਤੇ ਕਹਿਣਗੇ, ਬਾਅਦ 'ਚ ਕਹਿਣਗੇ ਜੀ ਉਹਨੇ ਮੇਰੇ ਕੋਲ ਇੰਨੇ ਪੈਸੇ ਮੰਗੇ ਸੀ, ਉਹਨੇ ਮੇਰੇ ਕੋਲ ਆਹ ਚੀਜ਼ ਮੰਗੀ ਸੀ। ਪਿੱਠ ਪਿੱਛੇ ਬੁਰਾਈਆਂ ਕਰਨ ਵਾਲੇ ਨੇ ਸਾਰੇ, ਠੀਕ ਹੈ ਜੀ। ਕੋਈ ਕਿਸੇ ਦਾ ਨਹੀਂ ਬਣਦਾ ਹੈਗਾ। ਬਸ ਮੈਂ ਤਾਂ ਇਹ ਕਹਿੰਦੀ, ਬਸ ਆਪਣਾ ਆਪ ਕਰੋ, ਕੋਈ ਨਾ ਕੋਈ ਹੁਨਰ ਸਿੱਖੋ, ਕੁਛ ਨਾ ਕੁਛ ਕਰੋ, ਬਹੁਤ ਕੰਮ ਨੇ। ਕਈ ਲੇਡੀਜ਼ ਅਚਾਰ ਦਾ ਬਿਜ਼ਨਸ ਕਰਦੀਆਂ ਨੇ, ਘਰੇ ਅਚਾਰ ਜਿਹੜਾ ਹੈ ਪਾ ਕੇ ਉਹਦਾ ਬਿਜ਼ਨਸ ਕਰਦੀਆਂ ਨੇ ਕਈ ਲੇਡੀਜ਼। ਬਹੁਤ ਕੰਮ ਨੇ ਬਹੁਤ ਸਾਰੇ। ਤੁਸੀਂ ਇੱਦਾਂ ਹੀ ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਗਾਂਹ ਦੀ ਗਾਂਹ ਮੈਂ ਦੱਸੂ ਕਰੂੰਗੀ। ਬਾਕੀ ਆਪਾਂ ਮਾਰਕੀਟ ਤੁਹਾਨੂੰ ਲੈ ਕੇ ਚੱਲਾਂਗੇ ਲੁਧਿਆਣੇ ਵਾਲੀ, ਜਿੱਥੋਂ ਸਮਾਨ ਸਸਤਾ ਮਿਲਦਾ। ਅਤੇ ਅੱਜ ਦੀ ਵੀਡੀਓ ਬਸ ਇੰਨੀ ਕੁ ਹੈ ਕਿਉਂਕਿ ਮੈਂ ਅੱਜ ਬਿਜੀ ਹੈਗੀ ਹਾਂ। ਫਿਰ ਮਿਲਾਂਗੇ, ਬਾਏ।